ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬੇਅੰਤ ਰੂਪ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਆਹ ਵਾਲੀ ਤਾਜੀ ਸੂਈ ਗਾਂ ਤੁਹਾਨੂੰ ਦਿਖਾਉਣੀ, ਜਰਸੀ ਕ੍ਰੋਸ, ਚੰਗੇ ਭਾਰੇ ਪੱਲੇ ਵਾਲੀ ਗਾਂ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਬੇਅੰਤ ਰੂਪ ਸਿੰਘ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9855110755।
ਠੀਕ ਆ। ਤੇ ਅੱਜ ਫਿਰ ਪਾਉਣੀਆਂ ਦੋ ਹੀ, ਹੁਣ ਇੱਕੋ ਹੀ ਪਾਉਣੀ ਫਿਰ?
ਹਾਂਜੀ, ਇੱਕੋ ਹੀ ਇਹ ਵੱਡੀ।
ਠੀਕ।
ਪੰਜਵਾਂ ਦਿਨ ਆ ਇਹਨੂੰ ਸੂਈ ਨੂੰ।
ਅੱਛਾ।
ਤੇ ਮਤਲਬ 22 ਲੀਟਰ ਤਿਆਰ ਹੈ, 21 22 ਤਿਆਰ ਆ।
ਤਿਆਰ ਮੌਕੇ ਤੇ ਜਿਹੜਾ।
ਮਤਲਬ 10 ਲੀਟਰ ਵਾਲੀ ਬਾਲਟੀ ਨਹੀਂ, 15 ਲੀਟਰ ਵਾਲੀ ਜੀ ਚੋਈ ਦੀ ਹੈ ਜੀ।
ਅੱਛਾ।
ਹਾਂਜੀ।
ਠੀਕ ਆ। ਮਤਲਬ ਕੋਈ ਕੰਡੇ ਤੇ ਤੋਲ ਲੇ, ਲੀਟਰ ਲੈ ਆਵੇ, 21 22 ਲੀਟਰ ਜਿਹੜਾ ਬਿਲਕੁਲ ਘਰੋਂ ਮੌਕੇ ਤੇ ਹੁਣ ਚਵਾ ਦੋਗੇ।
ਜਿੱਦਾਂ ਮਰਜ਼ੀ ਕੋਈ ਕਰ, ਬਿਲਕੁਲ ਤਿਆਰ ਆ। ਇਹ ਪੰਜਵਾਂ ਦਿਨ ਆ, ਭਾਵੇਂ ਕੋਈ ਬੋਲਾ ਲਾ ਲੇ, ਭਾਵੇਂ ਕੋਈ ਦੁੱਧ ਲਾ ਲੇ।
ਅੱਛਾ।
ਹਾਂਜੀ, ਨਾੜੂ ਨਾਲ ਆ, ਵੱਛੀ ਆ ਮਗਰ।
ਕਿੰਨਾ ਕੁ ਤਰ੍ਹਾਂ ਦੁੱਧ ਦੇ ਚਵਾਈ ਜਾਊਗੀ?
ਦੁੱਧ ਦੀ 28 ਲੀਟਰ ਦੀ ਗਰੰਟੀ ਮਿਲੀ ਆਪਾਂ ਨੂੰ।
ਅੱਛਾ।
ਮਹੀਨਾ ਤੇ ਇੱਕ ਗਰਮੀ ਦਾ ਰਹਿ ਗਿਆ, ਤੇ ਇਹ ਆ ਵੀ 28 30 ਤੱਕ ਜਾ ਸਕਦੀ, ਕਿਉਂਕਿ ਪੰਜਵੇਂ ਦਿਨ 22 ਲੀਟਰ ਆ ਅੱਜ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਹੁਣ ਚਲੋ ਮੌਸਮ ਦਾ ਫਰਕ ਪੈਣਾ ਸ਼ੁਰੂ ਹੋ ਗਿਆ ਵਾ, ਕੁਛ ਵਿੱਚ ਮੀਂਹ ਮੂੰਹ ਪੈ ਜਾਂਦੇ ਆ ਤੇ ਵਿੱਚ ਥੋੜ੍ਹੀ ਕੁ ਰਾਹਤ ਆ ਉਹ ਆ ਜਾਂਦੀ ਆ।
ਹਾਂਜੀ ਹਾਂਜੀ
ਤੇ ਆਹ ਜਿਹੜੀ ਇਹਦੇ ਮਗਰ ਵੱਛੀ ਆ, ਵੱਛੀ ਵੀ ਮਗਰ ਚੰਗੀ ਆ ਜਿਹੜੀ ਜਰਸੀ ਕ੍ਰੋਸ ਹੀ ਵੱਛੀ ਆ ਤੇ ਜਰਸੀ ਕ੍ਰੋਸ ਹੀ ਗਾਂ ਵਾ ਜਿਹੜੀ, ਭਾਰੇ ਪੱਲੇ ਦੀ ਗਾਂ ਵਾ।
ਹਾਂਜੀ, ਨਾੜੂ ਨਾਲ ਜੇ।
ਤੇ ਆਹ ਥਣ ਵੀ ਆਪਾਂ ਦੇਖ ਸਕਦੇ ਹਾਂ, ਚੰਗੇ ਗੈਪ ਤੇ ਥਣ ਲੱਗਾ ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਆ ਚਿਹਰੇ ਤੋਂ ਵੀ ਇੱਕ ਵਾਰੀ ਆਪਾਂ ਦੇਖ ਸਕਦੇ ਹਾਂ।
ਇਹ ਤੀਜਾ ਸੂਆ ਜੇ।
ਅੱਛਾ, ਤੀਸਰਾ ਸੂਆ।
ਹਾਂਜੀ, ਪ੍ਰੋਪਰ ਤੀਜਾ ਸੂਆ ਸੂਈ ਜੇ।
ਠੀਕ ਆ।
ਹਾਂਜੀ,
ਤੇ ਖੋਲੋ ਹਾਂ ਫਿਰ, ਤੋਰੀਏ ਇੱਕ ਵਾਰੀ ਨੂੰ। ਬਾਕੀ ਥੱਲਿਓਂ ਬੜੀ ਕਮਾਲ ਦੀ ਬਣੀ ਆ, ਕੱਦ ਕਾਠ ਪੱਖੋਂ ਵੀ ਪੂਰੀ ਜਵਾਨ ਆ। 28-30 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਅਰਮਾਨ ਨਾਲ ਚਵਾਈ ਜਾਊਗੀ। ਬਾਕੀ ਬੋਡੀ ਸਟਰਕਚਰ ਵੀ ਜਿਹੜਾ ਚੰਗਾ, ਭਾਰੇ ਪੱਲੇ ਦੀ ਗਾਂ ਵਾ ਜਿਹੜੀ।
ਹੈ ਠੰਡੀ ਸੀਲ ਆ।
ਠੀਕ ਆ। ਇੱਕ ਵਾਰੀ ਇੱਧਰ ਨੂੰ ਤੋਰ ਦੋ, ਲੈ ਜਾਓ ਜੀ। ਬਾਕੀ ਹਵਾਨਾ ਓਨਾ ਹੀ ਗਾਂਹ ਨੂੰ ਆ ਤੇ ਓਨਾ ਹੀ ਜਿਹੜਾ ਪਛਾਣ ਵਾ। ਬਾਕੀ ਜਦੋਂ ਵੀ ਆਈਦਾ ਵਾ ਵੀਰ ਜੀ ਨਾਲ ਪਸ਼ੂ ਜਿਹੜੇ ਚੰਗੀ ਕੁਆਲਿਟੀ ਦੇ ਹੀ ਹੁੰਦੇ ਆ, ਹਰ ਵਾਰੀ ਜਿਹੜੇ ਚੰਗੇ ਦੁੱਧ ਵਾਲੀਆਂ ਜਿਹੜੀਆਂ ਗਾਵਾਂ ਹੁੰਦੀਆਂ ਵਾ। ਤੇ ਆ ਦੂਸਰੇ ਪਾਸੇ ਤੋਂ ਵੀ ਦੇਖ ਸਕਦੇ ਜੇ, ਤੇ ਬਾਕੀ ਆਹ ਦੇਖ ਸਕਦੇ ਹੈਗੀ ਵੀ ਠੰਡੀ ਧੀਰੀ ਹੈ।
ਮੱਝ ਵਾਂਗੂ ਧਾਰ।
ਤੇ ਚਵਾ ਵੀ ਜਿਹੜਾ ਬਿਲਕੁਲ ਸਾਫ਼ ਹੈ ਜਿਹੜਾ ਇਹਦਾ। ਠੀਕ ਹੈ, ਕੋਈ ਭੂਰ ਛਿੱਟਾ ਨਹੀਂ ਆ, ਬੱਚਾ ਛੱਡੋ ਤੇ ਭਾਵੇਂ ਨਾ ਛੱਡੋ। ਬਾਕੀ ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਵਾ। ਬਾਕੀ ਖੜੇ ਕੋਈ ਸਾਂਭ ਲਾ, ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ। ਤੇ ਜਾਇਜ਼ ਜਿਹਾ ਮੁੱਲ ਵੀਰ ਜੀ ਫਿਰ ਦੱਸੀਏ ਇਹਦਾ ਆਪਾਂ ਕਿੰਨਾ ਕੁ ਰੱਖਣਾ ਹੈ?
ਮੁੱਲ ਤੇ ਵੀਰ ਜੀ 28-30 ਲੀਟਰ ਵਾਲੇ ਦਾ ਭਾਵੇਂ 80 ਕਰੀ ਜਾਈਏ, ਪਰ ਆਪਾਂ ਨੂੰ ਭਾਜ ਮਿਲੀ ਆ।
ਠੀਕ ਆ।
ਮੁੱਲ ਇਹਦਾ 70 ਆ, 2000 ਮਾਣ ਤਾਣ ਕਰਾਂਗੇ ਵੀਰਾਂ ਦਾ।
ਅੱਛਾ।
ਹਾਂਜੀ।
68,000 ਦੀ ਦੇ ਦੋਗੇ?
68 ਦੀ ਦੇਣਾ, ਫੁੱਲ ਗਰੰਟੀ ਨਾਲ ਦਵਾਂਗੇ।
ਅੱਛਾ।
ਹਾਂਜੀ।
ਮਤਲਬ ਹੁਣ ਜਿਹੜਾ ਘਰੋਂ ਦੁੱਧ 21-22 ਲੀਟਰ ਜਿਹੜਾ
22 ਲੀਟਰ ਤਿਆਰ ਆ, ਪੰਜਵਾਂ ਦਿਨ ਆ, ਭਾਵੇਂ ਦੁੱਧ ਲਾ ਲੇ ਕੋਈ, ਬੌਲਾ ਲਾ ਲੇ, ਨਾੜੂ ਵੱਛੀ ਦੇ ਨਾਲ ਜੇ ਅਜੇ, ਇਹ ਆ ਗਿੱਲਾ।
ਠੀਕ ਆ।
ਹਾਂਜੀ।
ਬਾਕੀ ਇਹ ਆ ਵੀ ਖੜੇ ਕੋਈ ਇੱਥੋਂ ਹੀ ਚਵਾਈ ਕਰਕੇ, ਹਨਾ?
ਚਵਾਈ ਕਰਕੇ।
ਗਰਮੀ ਦਾ ਮੌਸਮ ਹੈ, ਸਾਹ ਵਾਲੀਆਂ ਚੀਜ਼ਾਂ ਵਾ, ਤੇ ਆਪਣੇ ਇੱਥੋਂ ਕੇ ਤਸੱਲੀ ਕਰਕੇ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।